ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈਲੋ ਜੀ, ਹਾਂ, ਆਪਾਂ ਅੱਜ ਇੱਕ ਮੂਲੀ ਦਾ ਅਚਾਰ, ਮੂਲੀ ਤੇ ਗਾਜਰ ਦਾ ਅਚਾਰ ਬਣਾਉਣ ਲੱਗੇ ਹਾਂ ਜੀ। ਤੇ ਪਹਿਲਾਂ ਮੈਂ ਇਹਨਾਂ ਨੂੰ ਸਾਫ਼ ਕਰਕੇ ਧੋ ਕੇ ਬਰੀਕ ਬਰੀਕ ਮੂਲੀ, ਇੱਕ ਮੂਲੀ ਤੇ ਤਿੰਨ ਗਾਜਰ ਕੱਟੀ ਹੈ। ਤੇ ਹੁਣ ਆਪਾਂ ਇਹਨੂੰ ਪੰਜ ਮਿੰਟ ਲਈ ਉਬਾਲ ਲਾਂਗੇ, ਜਦ ਕਿ ਥੋੜ੍ਹੀ ਜਿਹੀ ਕੱਚੀ, ਮਤਲਬ ਕਿ ਜਿਹੜਾ ਕੱਚਾਪਨ ਉਹਦਾ ਚਲਿਆ ਜਾਏਗਾ। ਉਹ ਤੋਂ ਬਾਅਦ ਅੱਗੇ ਪ੍ਰੋਸੈਸ ਕਰਦੇ ਹਾਂ ਜੀ। ਹਾਂਜੀ, ਆਹ ਆਪਾਂ ਮੂਲੀਆਂ ਉਬਾਲ ਲਈਆਂ ਸੀ, ਮੂਲੀ ਤੇ ਗਾਜਰ। ਇਹ ਮੈਂ ਕੱਲ੍ਹ ਸੁਕਾ ਲਈਆਂ। ਇਹਦੇ ਵਿੱਚ ਨਾ ਨਮੀ ਨਹੀਂ ਹੋਣੀ ਚਾਹੀਦੀ ਬਿਲਕੁਲ ਵੀ। ਤੇ ਇਹਦੇ ਵਿੱਚ ਹੁਣ ਆਪਾਂ ਇੱਕ ਡੇਢ ਚਮਚ ਨਮਕ ਦਾ ਪਾ ਦਾਂਗੇ ਤੇ ਇੱਕ ਚਮਚ ਰੈੱਡ ਮਿਰਚ ਪਾਊਡਰ ਤੇ ਅੱਧਾ ਕੁ ਚਮਚ ਆਪਾਂ ਇਹਦੇ ਵਿੱਚ ਹਲਦੀ ਪਾ ਦਾਂਗੇ। ਹਾਂਜੀ, ਆਹ ਮੈਂ ਤੇਲ ਗਰਮ ਕੀਤਾ ਸੀ, ਇਹਦੇ ਵਿੱਚ ਜੀਰਾ ਭੁੰਨ ਲਿਆ ਸੀਗਾ, ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਾਂਗੇ ਜੀ। ਹਾਂ, ਇੱਕ ਚਮਚ ਜੀ ਆਪਾਂ ਇਹਦੇ ਵਿੱਚ ਆ ਮੇਰਾ ਪਾਊਡਰ ਬਣਾ ਕੇ ਰੱਖਿਆ ਹੋਇਆ, ਜੀਰਾ, ਸੌਂਫ ਤੇ ਅਜਵਾਇਣ, ਧਨੀਆ, ਤਿੰਨ ਚਾਰ ਚੀਜ਼ਾਂ ਕੁੱਟ ਕੇ ਰੱਖੀਆਂ ਹੋਈਆਂ ਨੇ, ਇਹ ਵੀ ਇਹਦੇ ਵਿੱਚ ਪਾਤਾ। ਇਹਨੂੰ ਮੈਂ ਇੱਕ ਬਿਲਕੁਲ ਸੁਕਾਇਆ ਹੋਇਆ, ਇਹਨੂੰ ਵਿੱਚ ਪਾ ਦਾਂਗੇ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਬਸ ਐਵੇਂ ਪੰਜ ਦਸ ਬੂੰਦਾਂ ਵਾਈਟ ਸਿਰਕਾ ਪਾ ਦੇਣਾ ਜੀ, ਵਿਨੇਗਰ। ਬਸ ਇਹਦੇ ਨਾਲ ਇਹ ਨਾ ਬਿਲਕੁਲ ਖਰਾਬ ਨਹੀਂ ਹੋਏਗਾ, ਨਾਲ ਥੋੜੀ ਜਿਹੀ ਇਹਦੇ ਵਿੱਚ ਖਟਾਸ ਖਟਾਸ ਆ ਜਾਏਗੀ ਤੇ ਬਹੁਤ ਚਟਪਟਾ ਲੱਗੇਗਾ। ਤੇ ਇਹਨੂੰ ਆਪਾਂ ਢੱਕਣ ਕਰ ਦੇਣਾ ਜੀ ਬੰਦ, ਚੰਗੀ ਤਰ੍ਹਾਂ ਹਿਲਾ ਲਓ। ਕੱਲ੍ਹ ਧੁੱਪ 'ਚ ਰੱਖ ਕੇ ਇਹਨੂੰ, ਉਸ ਤੋਂ ਬਾਅਦ ਇਹ ਖਾਣ ਦੇ ਯੋਗ ਹੋ ਜਾਏਗਾ। ਹਾਂਜੀ, thank you ਜੀ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਕਰਨਾ, ਲਾਈਕ ਕਰਨਾ, ਸਬਸਕ੍ਰਾਈਬ ਵੀ ਕਰ ਲਿਓ।